ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ ਜੀ। ਟਾਈਮ ਹੋ ਚੁੱਕਿਆ, 11 ਵੱਜ ਗਏ ਸ਼ਾਂਤੀ? ਹਾਂ, 11 ਵੱਜ ਗਏ ਆ। 10:30 ਵਜੇ ਲੱਗੀ ਸੀ ਨਹਾਉਣ ਨੂੰ। ਤੇ ਸੋ ਜੀ ਆਪਾਂ ਆ ਗਏ ਅੱਜ ਤੇ ਸ਼ਾਂਤੀ ਬਣਾ ਕੇ ਖਵਾਊਗੀ ਆਲੂ ਵਾਲੇ ਪਰੌਂਠੇ ਸਾਨੂੰ ਅੱਜ ਤੇ ਖਾਵਾਂਗੇ ਜੀ। ਤੇ ਇੱਧਰ ਦੇਖੋ ਸ਼ਾਂਤੀ, ਕਰਾਰੇ ਪਰੌਂਠੇ ਫਿਰ ਅੱਜ। ਹਾਂਜੀ, ਸ਼ਾਂਤੀ ਬਹੁਤ ਸੋਹਣੇ ਪਰੌਂਠੇ ਬਣਾਉਂਦੀ ਹੈ। ਸੋ ਪੋਚੇ ਪੂਚੇ ਲਾ ਚੁੱਕੀ ਹੈ ਸ਼ਾਂਤੀ ਸਾਰੇ, ਫਰਨੈਲ ਨਾਲ ਲਵਾ ਚੁੱਕੇ ਆ। ਆਲੂ ਉਬਲਣੇ ਰੱਖਤੇ ਆਪਾਂ ਤੇ ਹੁਣ ਉਹਨੂੰ ਦੇਖੂੰਗੀ, ਮਸਾਲਾ ਮੈਂ ਹੀ ਤਿਆਰ ਕਰਕੇ ਦਊਂਗੀ ਸਾਰਾ। ਤੇ ਬਣੇ ਰਹੋ ਬਲੌਗ ਦੇ ਨਾਲ ਜੀ। ਦੇਖਦੇ ਹਾਂ ਅੱਜ ਕਿਹੋ ਜਿਹੇ ਪਰੌਂਠੇ ਬਣਾਉਂਦੇ। ਪਰਸੋਂ ਚੌਥੇ ਵੀ ਬਣਾਏ ਸੀਗੇ ਤੇ ਹੁਣ ਮੀਂਹ ਮੂੰਹ ਤਾਂ ਪੈਣਾ ਨਹੀਂ, ਰੱਬ ਕਰੇ ਨਾ ਹੀ ਪਵੇ, ਬਹੁਤ ਮੀਂਹ ਪੈ ਗਿਆ। ਤੇ ਉਸ ਦਿਨ ਫਿਰ ਆਪਾਂ ਇੱਥੋਂ ਸ਼ਾਂਤੀ ਤੋਂ ਬਣਾਉਣੇ ਹੁੰਨੇ ਆ, ਆਪਾਂ ਪਕੌੜੇ ਬਣਾਉਣੇ ਹੁੰਨੇ ਆਗੇ ਸ਼ਾਂਤੀ ਤੋਂ। ਤੇ ਜੇ ਬਿਊਟੀ ਨੇ ਕਿਹਾ ਫਿਰ ਬਣਾਵਾਂਗੇ। ਤੇ ਸਿਰ ਧੋ ਕੇ ਹਟੇ ਆ, ਬਣੇ ਰਹੋ ਬਲੌਗ ਦੇ ਨਾਲ। ਤੇ ਦੇਖਦੇ ਆ, ਮੇਰਾ ਇਰਾਦਾ ਅੱਜ ਜਾਣ ਦਾ, ਐਨੀਮਲ ਦੇ ਮੈਡੀਸਨ ਜਾਂ ਦਵਾਈ ਵਗੈਰਾ ਲਾਉਣ ਜਾਣ ਦਾ। ਦੇਖਦੇ ਆ, ਜਾਨੀ ਆ ਮੈਂ, ਪਰ ਗਰਮੀ ਵੀ ਅੱਜ ਬਹੁਤ ਜ਼ਿਆਦਾ ਹੈ, ਤਬੀਅਤ ਵੀ ਠੀਕ ਨਹੀਂ ਹੈਗੀ। ਤੁਹਾਨੂੰ ਪਤਾ ਹੀ ਹੈ, ਜਦੋਂ ਸੈੱਲ ਟਾਈਫਾਇਡ ਹੋ ਜੇ ਫਿਰ ਬੰਦਾ ਸੈੱਟ ਰਹਿੰਦਾ ਹੀ ਨਹੀਂ ਹੈਗਾ। ਤੇ ਕਿਉਂ ਤੁਰਿਆ ਫਿਰਦਾ ਕਪਤਾਨ? ਓਏ ਕਪਤਾਨ, ਆ ਚੱਲੀਏ ਬਾਹਰ। ਦੇਖੀ, ਬਾਹਰ ਚੱਲੀਏ। ਤੈਨੂੰ ਦੁੱਧ ਪੀ ਲੈ, ਫਿਰ ਚੱਲਦੇ ਆ ਬਾਹਰ। ਦੁੱਧ ਪੀ ਪਹਿਲਾਂ। ਨਾ, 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 ਮਤਲਬ ਹੀ ਨਹੀਂ। ਆ ਚੱਲੀਏ ਬਾਹਰ। ਇਹਨੂੰ ਤਾਂ ਬਸ ਆਈਂ ਆ, ਬਸ ਬਾਹਰ ਲੈ ਜਾਓ। ਹੁਣ ਰੱਸੀ ਚੱਕ ਕੇ ਲਿਆਊਗਾ ਇਹ। ਇਹ ਬਣੇ ਰਹੋ ਮੇਰੇ ਬਲੌਗ ਦੇ ਨਾਲ। ਲਓ ਜੀ, ਸ਼ਾਂਤੀ ਆਲੂ ਚੱਕ ਲੈ, ਮੈਂ ਕਰਦਾ ਸ਼ਾਂਤੀ। ਐ ਸ਼ਾਂਤੀ ਵਾ। ਅਰੇ ਲਾਈ ਰਹਾ, ਹਮ ਕਰ ਦੇਵੇਂ ਆਲੂ। ਪਿਆਜ਼ ਹੋਰ ਤਾਂ ਨਹੀਂ ਕੱਟਣਾ ਸ਼ਾਂਤੀ? ਆ ਲਿਆਈ, ਦੇਖਿਆ, ਬਹਾਨਾ ਚਾਹੀਦਾ ਇਹਨੂੰ ਤਾਂ ਪੂਰਾ। ਅੱਛਾ, ਲਿਆਈ। ਸ਼ਾਂਤੀ, ਮਿਰਚ ਤੇਜ਼ ਪਾਈਂ ਥੋੜ੍ਹੀ ਜਿਹੀ ਹੈ। ਮੇਥੀ ਪਾ ਲਈ ਵਿੱਚ। ਸ਼ਾਂਤੀ ਬਣਾਉਂਦੀ ਆ ਕਰਾਰੇ ਪਰੌਂਠੇ। ਹੈਂ?
ਇਹ ਵੀ ਸਟਾਰ ਬਣ ਗਈ, YouTube ਤੇ ਆਉਣ ਲੱਗ ਗਈ।
ਇਹਨੂੰ ਧੱਕੇ ਨਾਲ ਲੈ ਕੇ ਆਈ। ਇਹ ਆਉਂਦੀ ਕਿੱਥੋਂ ਆਈ?
ਇਹ ਹੇਮਾ ਮਾਲਿਨੀ ਚਾਚੇ ਦੀ ਤਾਏ ਦੀ ਕੁੜੀ ਆ।
शांति किसकी ताए की लड़की है?
ਚਾਚੇ ਤਾਏ ਦੀ ਕੁੜੀ।
ਇਹ ਮੰਮਾ ਨੂੰ ਚਾਚੇ ਤਾਏ ਦੀ ਕੁੜੀ ਆ। ਉਹ ਪਿਆਜ਼ ਪੂਜ ਲਿਆ, ਮੈਂ ਸਾਰੇ ਰਲਾ ਦਿੰਦੀ ਵੀ ਸ਼ਾਂਤੀ। ਸ਼ਾਂਤੀ ਖਾਣਾ ਬਹੁਤ ਸਵਾਦ ਬਣਾਉਂਦੀ ਹੈ।
ਅੱਛਾ ਜੀ, ਲੈ।
ਲੈ ਹੋਰ।
ਮੈਨੂੰ ਤਾਂ ਲੱਗਿਆ ਨਹੀਂ ਸੀ ਬਸ।
ਤੁਸੀਂ ਵੀ ਖਾ ਲਿਆ ਕਰੋ।
ਤੂੰ ਖਾਧਾ ਹੀ ਨਹੀਂ ਕਦੇ ਇਹਦਾ ਬਣਿਆ ਹੋਇਆ। ਸ਼ਾਂਤੀ ਸੁੱਕੇ ਆਲੂ ਨਾ, ਸਾਡਾ ਜੀ ਸਬਜ਼ੀ ਕਰਨ ਨਹੀਂ ਕਰਦਾ ਨਾ ਰਾਜੇ, ਫਿਰ ਅਸੀਂ ਇਹਨੂੰ ਕਹਿੰਦੇ ਸੁੱਕੇ ਆਲੂ ਬਣਾ ਸਾਡੇ ਵਾਸਤੇ।
खाया हुआ है दीदी, बना के देती।
ਖਾਇਆ।
ਬਣਾ ਕੇ ਦਿਆ। ਗਿੱਲੇ ਗਿੱਲੇ ਦਿੰਦੀ ਵਿਚਾਰ, ਤਰੀ ਵਾਲੇ ਦਿੰਦੀ, ਕਹਿਣ ਦਾ ਮਤਲਬ ਇਹ ਆ। ਕੋਈ ਗਲਤ ਗੱਲ ਥੋੜ੍ਹੀ ਕਹਿ ਰਿਹਾ ਮੈਂ।
ਪਾਣੀ ਪਾ ਕੇ ਵਿੱਚ ਹੈ।
ਹਾਂ, ਪਾਣੀ ਪਾ ਕੇ ਗਿੱਲੇ ਦੇ ਗਿੱਲੇ ਬਣਾ ਕੇ ਦੇ। ਸੁੱਕਾ ਡਰਾਈ।
ਜਦੋਂ ਉਧਰ ਮੰਮੀ ਕੀ ਰੋਟੀ ਬਣਾਉਂਦੀ ਸੀ।
गप मारता दीदी।
शांति, तू लग जा ना, मम्मी के घर पे लग जा।
ਉਦੋਂ ਕੰਮ ਘੱਟ ਹੁੰਦਾ ਸੀਗਾ, ਹੁਣ ਬਾਹਲਾ ਐਕਸਪੀਰੀਅੰਸ ਹੋ ਗਿਆ।
ਹਾਂ, ਤਾਂ ਕਿੰਨੇ ਸਾਲ ਤੋਂ ਸਾਡੇ ਘਰ, ਪਤਾ ਕਿੰਨੇ ਸਾਲ ਹੋ ਗਏ ਰਾਣੀ ਨੂੰ? ਕਿੰਨੇ ਸਾਲ ਹੋ ਗਏ? 2014 ਤੋਂ ਲਾ ਲਾ।
ਤੇਰੀ ਭੈਣ। 6 ਤੇ 5, 11 ਸਾਲ।
11 साल, 12वां साल लग गया पूरा। शांति, कितने साल हो गए तेरे को पता है?
नहीं।
12 साल हो गए तेरे को हमारे घर में लगी है, 12 साल।
कड़ू लग रहा है आँख में।
कड़वा लग रहा है? आलू में क्या कड़वा है ऐसा?
सब प्याज।
ਦੇਖੋ ਜੀ, ਇਹ ਵੀ ਗੱਲ ਮੰਨਣ ਵਾਲੀ ਵੀ 12 ਸਾਲ ਹੋ ਗਏ ਸ਼ਾਂਤੀ ਨੂੰ ਸਾਡੇ ਘਰੇ ਲੱਗੀ ਨੂੰ। ਸਾਰਾ ਘਰ ਬਾਰੇ ਹੀ ਦੇਖਦੀ ਹੈਗੀ।
ਉਦੋਂ 12 ਕੁ ਸਾਲ ਦੀ ਹੋਊ ਮੇਰੇ ਹਿਸਾਬ ਨਾਲ, ਹਨਾ?
12 साल की हो गया।
ਹੁਣ 24 ਸਾਲ ਦੀ ਹੋ ਗਈ।
शांति कितने साल की होगी?
ਹੁਣ 24 ਸਾਲ ਦੀ ਹੋ ਗਈ, 12 ਕੁ ਸਾਲ ਦੀ ਹੋ ਗਈ।
12 ਸਾਲ ਦੀ ਕੰਮ ਮਜ਼ਦੂਰੀ ਦਾ ਐਕਟ ਲੱਗ ਜਾਂਦਾ ਸੀ, ਸਾਨੂੰ ਅੰਦਰ ਨਾ ਕਰ।
35 चल रहा है ਹੁਣ तो।
35 ਸਾਲ ਦੀ ਹੋ ਗਈ। ਚਲੋ ਸ਼ਾਂਤੀ ਬਣਾ, ਫਿਰ ਅੱਗੇ ਦੇਖਦੇ ਕੀ ਕਰਨਾ ਸ਼ਾਂਤੀ ਨੇ। ਮਤਲਬ ਸ਼ਾਂਤੀ ਕੱਢਦੀ ਆ ਹੁਣ ਖਰਾਬ ਆਲੂ। ਸ਼ਾਂਤੀ ਨੂੰ ਆਪਾਂ ਲਾਤੀ ਡਿਊਟੀ, ਮਿਰਚਾਂ ਪਾਤੀਆਂ, ਜ਼ਿਆਦਾ ਨਹੀਂ ਪਾਈਆਂ ਮਿਰਚਾਂ, ਪਾਈਏ ਥੋੜ੍ਹੀਆਂ ਜਿਹੀਆਂ। ਲਿਆ ਸ਼ਾਂਤੀ, ਆ ਲੈ ਮਿਰਚ ਚੱਕ, ਹਰੀ ਚੱਕ ਵੀ। ਐ ਬਣਾ ਦੇ ਕਰਾਰੇ ਜੇ ਪੂਰੇ। ਉਹਦੇ ਨਾਲ ਫਰਕ ਪਿਆ ਦਵਾਈ ਨਾਲ ਕੁਛ?
हाँ, नहीं, पेट तो वही लग रहा है।
ਨਹੀਂ, ਊਂ ਚੱਕਰ ਤੋਂ।
चक्कर सो ਹੁਣ पता नहीं चल रहा है।
ठीक है मतलब फिर ठीक ही है फिर।
ठीक है।
तभी नहीं पता चल रहा है, सुबह तो कैसे हुई पड़ी थी। देख, ठीक है, बता, फर्क है आगे से?
आँख, हाँ, आँख चढ़ा हुआ है ना।
हाँ, नहीं, जब आई थी तब कैसे थी? ਇਹਨੂੰ ਆਪਾਂ ਖਵਾਈ ਦਵਾਈ, ਹੁਣ ਇਹ ਹੋ ਗਈ ਠੀਕ ਥੋੜ੍ਹੀ ਜਿਹੀ, ਤਾਂ ਹੀ ਆਪਾਂ ਕਿਹਾ ਪਰੌਂਠੇ ਬਣਾ ਦੇ, ਠੀਕ ਹੈ। ਆ ਮਿਕਸ ਕਰ ਸ਼ਾਂਤੀ। ਚਲੋ ਜੀ, ਕਰ ਲਾ। ਸਵਾਦ ਬਣਿਆ ਜੀ ਪੂਰਾ। ਤੇ ਆ ਨਾਲ ਥੋੜ੍ਹੇ ਜਿਹੇ ਆਲੂ ਮੰਗਾਏ ਨੇ ਮੈਂ, ਬਹੁਤ ਟੇਸਟੀ ਆ। ਆਹ ਦੇਖੋ, ਐਂ ਰੱਖ ਕੇ ਖਾਣ 'ਚ ਮਜ਼ਾ ਬਹੁਤ ਆਉਂਦਾ ਵਾ। ਬਣ ਗਏ ਪਰੌਂਠੇ?
ਹਾਂਜੀ।
ਆਪਾਂ ਤਾਂ ਖਾ ਲਏ, ਚਾਹ ਬਣ ਰਹੀ ਆ। ਬਿਊਟੀ, ਤੂੰ ਐਂ ਕਿਉਂ ਪਾਉਣੀ ਹੁੰਨੀ ਵਿੱਚ ਸਾਰਾ ਕੁਝ?
ਨਹੀਂ, ਇਹਦੇ ਪਹਿਲਾਂ ਦੁੱਧ ਪਊ, ਫੇਰ ਮਸਾਲਾ ਪਊਗਾ।
ਪਹਿਲਾਂ ਮਸਾਲਾ ਪਾਇਆ ਕਰ। ਆ ਲੋ ਜੀ, ਹੋਰ ਸੁਣ ਲਓ।
ਕਿਉਂਕਿ ਉਹ ਟੇਸਟ ਐਂ ਆਉਂਦਾ, ਏਦਾਂ ਮੈਂ ਮਸਾਲਾ ਪਾ ਕੇ ਦੇ ਦੂੰ, ਟੇਸਟ ਹੀ ਨਹੀਂ ਆਊਗਾ।
ਪਾਣੀ ਦੇ ਵਿੱਚ ਪਾਈਦਾ, ਉੱਬਲਦੇ ਪਾਣੀ 'ਚ ਪਹਿਲਾਂ ਮਸਾਲਾ ਪਾ ਚਾਹ ਵਾਲਾ ਜਿਹੜਾ ਬਣਾਇਆ ਹੋਇਆ, ਫਿਰ ਪੱਤੀ ਪਾ, ਫਿਰ ਖੰਡ ਪਾ, ਫਿਰ ਦੁੱਧ ਪਾ ਕੇ ਉਹਨੂੰ ਉਬਾਲ।
ਹੌਲੀ।
ਹੌਲੀ ਕੀ ਬੋਲਾਂ? ਤੁਹਾਨੂੰ 20 ਵਾਰ ਚਾਹ ਬਣਾਉਣੀ ਸਮਝਾ, ਤੁਹਾਨੂੰ ਸਮਝ ਨਹੀਂ ਆਉਂਦੀ ਚਾਹ ਦੀ?
ਮੇਰੀ ਗੱਲ ਸੁਣੋ।
ਇਹ ਨਾ ਚਾਹ ਬਣੀ ਸਵਾਦ, ਫਿਰ ਦੇਖੀ ਤੇਰਾ ਬਣਦਾ ਕੀ। ਹਾਂਜੀ, ਤੁਹਾਡੇ ਪਰੌਂਠਿਆਂ ਦਾ ਕੀ ਆ? ਜਿਹੜੇ ਮੈਨੂੰ ਖਵਾਏ ਸੀ ਉਹ ਤਾਂ ਵਧੀਆ ਹੀ ਸੀ। ਇੱਧਰ ਗੱਲ ਕਰ, ਇੱਧਰ।
ਇੰਨੇ ਦੀਦੀ ਪਰੌਂਠੇ ਕਿਹਦੇ ਬਣਾਈ ਜਾਂਦੀ ਇੰਨੇ ਪਰੌਂਠੇ ਕਿਹਦੇ ਬਣਾਈ?
ਹੈ। ਪਰੌਂਠੇ ਬਣ ਰਹੇ, ਆਲੂ ਤਾਂ ਬਹੁਤ ਨੇ। ਤੇ ਸ਼ਾਂਤੀ, ਸ਼ਾਂਤੀ, ਲਾਈਟ ਜਗਾ ਲਾ ਨਾ। क्यों नहीं जगा रही है इसको? क्यों नहीं जगाती है? ਲਾਉਣੀ ਹੈ ਬਸ, ਉਹ ਸਫਾਈ ਕਰਨ ਆ ਰਹੀ ਹੈ।
ਰੋਹਿਤ ਕੇ ਘਰੇ ਪਤਾ ਕਿੰਨੀ ਲਾਈਟ?
ਸ਼ਰਾਧ ਨਿਕਲ ਜਾਣ ਬਸ ਜਦੋਂ ਪੰਜ ਕੁ ਸ਼ਰਾਧ ਨਿਕਲ ਜਾਣ ਜਦੋਂ, ਪੰਜ ਕੁ ਸ਼ਰਾਧ ਰਹਿ ਗਏ, ਉਦੋਂ 2-3 ਦਿਨ ਤਾਂ ਲੱਗਣਗੇ ਸਫਾਈ ਤੇ।
ਬਲਬ ਆਓ ਐਡਾ ਵੱਡਾ।
ਨਰਾਤੇ ਆਣਗੇ, ਫਿਰ ਸਫਾਈ ਕਰਾਵਾਂਗੇ। ਇਹ ਚ ਮਸਾਲਾ ਕਿੱਥੇ ਪਾਇਆ? ਮਸਾਲਾ ਕਿੱਥੇ ਚਾਹ?
ਮਸਾਲਾ ਬਾਅਦ ਚੋਂ ਪਊਗਾ ਇਹਦੇ ਚ।
ਇਹ ਕੁੜੀ ਦਾ ਮੈਂ ਕੀ ਕਰਾਂ? ਨੱਕ ਤੇ ਮੁੱਕੀ ਮਾਰਾਂ, ਜੀ ਕਰਦਾ ਇਹਦੇ।
ਮੰਮੀ, ਮੇਰੀ ਵੀਡੀਓ ਆਏ ਪਾਉਣ ਦੀ ਲੋੜ ਨਹੀਂ।
ਪਤਾ ਨਹੀਂ ਕੀ ਬਣਾ ਦਿੰਦੇ ਮੈਨੂੰ ਜਿਹੜੀ ਕਿ ਸਵਾਦ ਨਹੀਂ ਲੱਗਦੀ ਨਾ ਚਾਹ ਬਣੀ। ਹੁਣ ਦੇਖਦੇ ਆਉਂਦੀ ਹੈ ਚਾਹ ਕਿੱਦਾਂ ਦੀ ਬਣਾਈ ਆ। ਬਿਊਟੀ, ਤੇਰੇ ਨਾ ਕੁੱਟ ਦੀ ਕਮੀ ਆ ਤੈਨੂੰ। ਆ ਚੱਕ ਲਈ ਆਪਾਂ ਚਾਹ ਤੇ ਹੁਣ ਦੇਖਦੇ ਆ ਕਿੱਦਾਂ ਦੀ ਆ ਪੀ ਕੇ। ਰੰਗ ਇਹ ਤਾਂ ਠੀਕ ਲੱਗਦਾ।
ਮਸਾਲੇ ਬਣੇ।
ਲਓ ਜੀ।
ਸਵਾਦ ਹੀ ਜਾਣ ਕੇ ਨਾ ਕਹੀਓ ਕੁਛ।
ਉਵੇਂ ਤਾਂ ਠੀਕ ਆ, ਪਰ ਟੇਸਟ ਨਹੀਂ ਚਾਹ ਦਾ। ਸੌਂਹ ਲੱਗੇ, ਤੱਤੇ ਪਾਣੀ 'ਚ ਜਿਵੇਂ ਖੰਡ ਪਾਈ ਹੁੰਦੀ ਐ ਐ ਆ। ਤਾਂਹੀਓ ਮੈਂ ਜੀ ਕਰਦਾ ਨਾ ਵੀ ਤੁਹਾਡੇ ਮੈਂ ਛਿੱਤਰ ਤੁਹਾਡੇ ਫੇਰਾਂ, ਫੇਰ ਤੁਸੀਂ ਬੰਦੇ ਲੋਟ ਬਣੋਗੇ, ਚਾਹ ਬਣਾਉਣੀ ਤੁਹਾਨੂੰ ਫੇਰ ਆਊਗੀ।
ਆਹਾ। ਹੋ ਹੀ ਨਹੀਂ ਸਕਦਾ।
ਪੀ ਦੇਖ ਚਾਹ, ਪੀ ਚਾਹ ਨੂੰ ਪੀ। ਪਾਣੀ 'ਚ ਤਾਂ ਖੰਡ ਪਾਈ ਹੁੰਦੀ ਆ।
ਸਹੀ ਗੱਲ ਹੈ।
ਫੇਰ ਮੈਂ ਝੂਠ ਮਾਰਦੀ ਆ?
ਇਹ ਕੀ ਹੋ
ਤੈਨੂੰ ਜਦੋਂ ਮੈਂ ਕਹਿੰਦੀ ਗਰਮ ਪਾਣੀ ਦੇ ਵਿੱਚ ਇਹਨੂੰ ਮਸਾਲੇ ਨੂੰ ਉਬਾਲਿਆ ਕਰੋ। ਸਵੇਰੇ ਪੀਣੀ ਹੁੰਦੀ ਚਾਹ ਮੇਰੀ ਬਣੀ ਨਾ।
ਜਮਾਂ ਹੀ ਆਈਂ ਲੱਗ ਰਿਹਾ ਮੈਂ ਪਾਣੀ 'ਚ ਖੰਡ ਪਾਈ।
ਤੇ ਤੈਨੂੰ ਮੈਂ ਕਹਿੰਦੀ ਖੰਡ ਪੱਤੀ ਪਾ ਕੇ ਸਾਰਾ ਕੁਝ ਜੱਬ ਵੱਢ ਦਿੰਦੇ ਤੁਸੀਂ। ਸ਼ਾਂਤੀ, ਤੂੰ ਚਾय ਪੀ, चाय पी तूने?
ਇੱਥੇ ਪਈ ਸੀ ਟੇਬਲ।
चाय पी तूने ਸ਼ਾਂਤੀ?
ਐਸਾ ਨਹੀਂ ਹੋ ਸਕਦਾ।
ਬਕਵਾਸ ਚਾਹ ਬਣਾਈ ਜਮਾ ਸਿਰੇ ਦੀ।
ਪਰ ਮੈਂ ਅੱਗੇ ਵੀ ਤਾਂ ਬਣਾ
ਚੱਕ ਨੀ ਫਿਰ ਗੰਦ ਜਾ ਪਰੇ ਆ। ਕਿੰਨੇ ਵਾਰੀ ਕਿਹਾ ਵੀ ਚਾਹ ਨੂੰ ਇਦਾਂ ਨਾ ਬਣਾਇਆ ਕਰ, ਚਾਹ ਨਹੀਂ ਸਵਾਦ ਬਣਦੀ। 20 ਵਾਰੀ ਕਿਹਾ ਮੈਂ। ਤੱਤੇ ਪਾਣੀ 'ਚ ਜਮਾਂ ਹੀ ਖੰਡ ਪਾਈ ਹੁੰਦੀ ਜਿੱਦਾਂ। ਵੀ ਪਾਣੀ 'ਚ ਉਬਾਲ ਲਓ ਤੁਸੀਂ, ਪਹਿਲਾਂ ਮਸਾਲਾ ਉਬਾਲ ਲਓ, ਕੋਈ ਇਲਾਇਚੀ ਉਬਾਲ ਲਓ ਉਹਦੇ ਵਿੱਚ, ਸਭ ਕੁਛ ਹੈਗਾ, ਨਾ ਹੋਵੇ ਤਾਂ ਵੀ ਆ। ਦਾ ਤਮਾਸ਼ਾ ਦੇਖੋ, ਬਿਊਟੀ ਨੂੰ ਨਾ ਅੰਦਰ ਉਹ ਕੁੜੀ ਆਈ ਹੈ ਵੈਕਸ ਵਗੈਰਾ ਕਰਨ, ਫੇਸ਼ੀਅਲ ਫੂਸ਼ਲ। ਤੇ ਇਹ ਹੁਣ ਦੇਖੋ ਕੀ ਕਰਦਾ, ਕਹਿੰਦਾ ਅੰਦਰ ਜਾਣਾ ਉਹਦੇ ਕੋਲੇ ਮੈਂ। ਓਏ, ਉਹਨੇ ਜਾਣਾ, ਕਪਤਾਨ, ਓਏ ਕਪਤਾਨ, ਬਿਊਟੀ ਕੋਲ ਜਾਣਾ ਅੰਦਰ ਹੈਂ। ਦੇਖ ਦੇਖ, ਕਦੇ ਬਾਰੀ ਵੱਲ ਦੀ ਜਾਂਦਾ, ਉਹ ਦੇਖ। ਕੀ ਆ? ਬੰਦ ਆ ਨਾ ਦਰਵਾਜ਼ਾ, ਕਹਿੰਦਾ ਅੰਦਰ ਜਾਣਾ। ਕਪਤਾਨ, ਕੀ ਤੈਨੂੰ ਕੀ ਹੋਣ ਲੱਗ ਜਾਂਦਾ ਹੈਂ? ਜਾ ਉਧਰ ਖਿੜਕੀ ਵੱਲ ਦੀ ਜਾ, ਉਹ ਗਈ ਉਧਰ, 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 ਉਧਰ ਦੀ। ਕਿੱਡਾ ਇਹਨੂੰ ਹੈਗਾ। ਕਿੱਥੇ ਜਾਣਾ? ਬਿਊਟੀ ਕੋਲ ਜਾਣਾ? ਤੈਨੂੰ ਕਟਿੰਗ ਕਰਾ ਕੇ ਲਿਆਉਣੇ ਅੱਜ, ਬਿਊਟੀ ਨੂੰ ਭੇਜਦੀ ਆ। ਤੇ ਉਹ ਬਹਿ ਗਿਆ।
ਓਏ ਕਪਤਾਨ, ਹੁਣ ਤੁਹਾਨੂੰ ਠਹਿਰ ਕੇ ਦਿਖਾਉਂਗੀ, ਉੱਧਰ ਜਾਊਗਾ ਖਿੜਕੀ ਵੱਲ, ਦੇਖ ਲਿਓ। ਇਹ ਫੇਰ ਆ ਗਿਆ ਉੱਥੇ। ਆ ਚੰਗਾ, ਮੇਰੇ ਕੋਲ ਆ ਜਾ, ਆ ਜਾ, ਆ ਜਾ ਫਿਰ, ਆ ਜਾ, ਆ ਜਾ, ਆ ਜਾ। ਲੈ ਚੱਲੀਏ ਆਪਾਂ ਬਿਊਟੀ ਕੋਲੇ, ਆ ਜਾ ਫਿਰ। ਹੁਣ ਇਹਨੂੰ ਚਲਬਲੀ ਮੱਚੀ ਪਈ ਆ ਵੀ ਹੁਣ ਇਹ ਬਿਊਟੀ ਕੋਲੇ। ਇਹ ਆ ਗਿਆ ਸੋਹਣਾ ਕਾਕਾ ਮੇਰਾ, ਸੋਹਣਾ ਲਾਡ ਕਰ ਲਾ ਹੁਣ ਇੱਥੇ ਆ ਕੇ। ਹੈਂ, ਕੀ ਹੁੰਦਾ ਇਹ? ਕੀ ਕਰਦਾ ਪਿਆ ਤੂੰ? ਇਹ ਮੇਰੀ ਮੱਖਣ ਮਲਾਈ, ਮੇਰੀ ਬੁੱਗੀ ਬੁੱਗੀ ਸੀ ਨਾ। ਉਹ ਦੇਖ ਲਓ। ਅੱਛਾ ਬਿਊਟੀ, ਇਹ ਬਿਊਟੀ ਅੱਛੀ ਵੀ ਲੱਗੀ ਪਈ ਆ ਬਾਹਰ, ਇਹਨੂੰ ਦੇਖ ਲਾ। ਕੀ ਆ ਓਏ? ਲਓ ਜੀ, ਆਪਾਂ ਚੱਲੇ ਹੁਣ ਰਾਸ਼ਨ ਲੈਣ, ਆਪ ਹੀ ਜਾਣਾ ਪੈਣਾ ਗਾ, ਬੱਚੇ ਤਾਂ ਲਿਆਉਂਦੇ ਨਹੀਂ ਸ਼ੁਰੂ ਤੋਂ। ਤੇ ਪਹੁੰਚਦੇ ਹਾਂ, ਲਿਖਣ ਲੱਗੀ ਆ, ਰਾਸ਼ਨ ਥੋੜ੍ਹਾ ਹੀ ਲਿਆਉਣਾ ਪੈਣਾ ਐਤਕੀ, ਕਿਉਂਕਿ ਪਿਛਲੀ ਵਾਰੀ ਲੈ ਕੇ ਆਏ ਸੀ ਤੇ ਉਰਵਸ਼ੀ ਚਲੀ ਗਈ ਸੀਗੀ। ਦਾਲਾਂ ਦੂਲਾਂ ਉਵੇਂ ਹੀ ਪਈਆਂ ਨੇ ਸਾਰੀਆਂ, ਥੋੜ੍ਹੀਆਂ ਬਹੁਤ ਲੱਗੀਆਂ ਹੋਣੀਆਂ। ਸਰਫ ਵੀ ਬਹੁਤ ਸਾਰਾ ਪਿਆ ਗਾ। ਤੇ ਦੇਖਦੇ ਆ ਕਿੰਨਾ ਕੁ ਲਿਆਉਣਾ, ਜ਼ਿਆਦਾ ਤਾਂ ਨਹੀਂ ਲੱਗਣਾ ਹੈਗਾ, ਕਿਉਂਕਿ ਗਿਫਟੀ ਬਾਹਰ ਰਹਿੰਦਾ, ਬਿਊਟੀ ਵੀ ਬਾਹਰ ਚਲੀ ਜਾਂਦੀ ਆ। ਹੁਣ ਉਰਵਸ਼ੀ ਆਊਗੀ, ਲੱਗੂ ਸੀ, ਪਰ ਕਾਫੀ ਪਿਆ ਗਾ। ਤੇ ਆਪਾਂ ਦੇਖਦੇ ਆ ਹੁਣ ਜੀ ਕੀ ਕੀ ਲੈ ਕੇ ਆਉਣਾ, ਬਣਾਉਂਦੇ ਆ ਲਿਸਟ। ਜੀ ਆਪਾਂ ਚੱਲੇ ਆ ਰਾਸ਼ਨ ਦੇ ਲੈਣ ਲਈ, ਉਰਵਸ਼ੀ ਆਉਣ ਵਾਲੀ ਆ। ਤੇ ਰਾਸ਼ਨ ਹੋ ਗਿਆ ਖਤਮ, ਥੋੜ੍ਹਾ ਬਹੁਤ ਚੱਲੀ ਜਾਂਦਾ ਸੋ ਚੱਲਣ ਦਿਓ। ਪੂਰਾ ਚਾਅ ਜਾਣ ਦਾ, ਤੇ ਹੁਣ ਰੱਸੀ ਚੱਕ ਕੇ ਤੁਰੂਗਾ ਇਹ, ਦੇਖੀ ਮੂੰਹ 'ਚ। ਚਲੋ ਜੀ, ਸਾਡੇ ਸਟੋਰ ਤੇ ਆ ਗਿਆ ਰਾਸ਼ਨ ਲੈਣ। ਇੱਥੇ ਸਾਡਾ ਰਾਸ਼ਨ ਜਾਂਦਾ, ਬਹੁਤ ਵਧੀਆ ਸਟੋਰ ਆ। ਪਹਿਲਾਂ ਅੰਕਲ ਤੋਂ ਲੈਂਦੇ ਸੀ, ਪਰ ਉਹ ਠੀਕ ਆ, ਇੱਧਰੋਂ ਲੈਂਦੇ ਆਪਾਂ ਸਟੋਰ ਤੋਂ। ਅੰਦਰ ਆ ਚੁੱਕੇ ਆ, ਸੋ ਲੱਗੀਆਂ ਪਈਆਂ ਨੇ ਕੁੜੀਆਂ। ਥੱਲੇ ਸਿੱਟ ਰੱਖਿਆ ਸਮਾਨ। ਆ ਪਈਆਂ ਟੂਟੀਆਂ, ਛੋਲੇ ਚਨੇ। ਉਹ ਰਾਸ਼ਨ ਵਿੱਚ
ਆ ਪਾਈਆ ਪਾਇਆਗਾ।
ਇਹਦਾ ਪ੍ਰਸ਼ਾਦ ਬਣਾਉਣਾ ਆਪਾਂ।
ਕੋਲਗੇਟ, ਇਲਾਇਚੀ ਛੋਟੀ।
ਇੱਥੇ ਨੇ ਕਿਤੇ ਦੁਕਾਨ ਹੈ।
ਸੂਜੀ ਇੱਕ ਪੈਕੇਟ।
ਰਾਸ਼ਨ ਹੋ ਗਿਆ ਪੈਕ। ਹਾਰਪਿਕ ਕੀ ਹੈਗੀ ਉਹ, ਫਰਨੈਲ ਤੇ ਤੇਲ ਜਾਊਗਾ ਅਲੱਗ। ਬਹੁਤ ਐਤਕੀ ਰਾਸ਼ਨ ਅਸੀਂ ਲਿਆ ਘੱਟ। ਕੁੜੀ ਸਾਡੇ ਗਵਾਂਢੀਆਂ ਦੀ ਆ। ਕਪਤਾਨ ਬੈਠਾ ਹੋਇਆ ਹੈਗਾ। ਤੇ ਆਪਾਂ ਲਾਇਆ ਕੜ੍ਹੀ ਨੂੰ ਤੜਕਾ, ਸੋ ਤੁਹਾਨੂੰ ਦਿਖਾਉਂਦੇ ਹੈਗੇ। ਤੇ ਪਹੁੰਚਦੇ ਹਾਂ ਆਪਾਂ ਕਿਚਨ ਦੇ ਵਿੱਚ। ਮੰਦਰ ਆਪਾਂ ਖੋਲ੍ਹ ਚੁੱਕੇ ਹਾਂ। ਸੋ ਜੀ ਕੜ੍ਹੀ ਬਣ ਗਈ। ਆਹ ਦੇਖੋ ਜੀ, ਬਣ ਰਹੀ ਹੈ ਕੜ੍ਹੀ। ਹਜੇ ਹੁਣੇ ਤੜਕਾ ਲਾ ਕੇ ਪਾ ਕੇ ਗਈ ਹਾਂ। ਇਹ ਹੈਗੀ ਪਰ ਬਿਨਾਂ ਪਕੌੜਿਆਂ ਤੋਂ। ਪਕੌੜੇ ਨਹੀਂ ਮੈਂ ਕੱਢੇ, ਹਜੇ ਹੁਣੇ ਪਾ ਕੇ। ਸੋ ਚਾਵਲ ਵੀ ਬਣ ਗਏ। ਹਜੇ ਉਬਾਲਾ ਪਿਆ ਨਹੀਂ, 100 ਉਬਾਲਾ ਆਊਗਾ ਤਾਂ ਕੜ੍ਹੀ ਬਣਦੀ ਹੁੰਦੀ, ਧਿਆਨ ਰੱਖ ਲਿਓ ਗੱਲ। 100 ਉਬਾਲੇ 'ਚ ਕੜ੍ਹੀ ਬਣਦੀ ਹੁੰਦੀ ਆ। ਹੁਣ ਇਹਨੂੰ ਉਬਾਲੇ ਆਉਣੇ ਸ਼ੁਰੂ ਹੋ ਜਾਣਗੇ। ਠੀਕ ਹੈ ਜੀ। ਜੀ ਗਰਮੀ ਬਹੁਤ ਜ਼ਿਆਦਾ ਹੈਗੀ। ਕਪਤਾਨ ਨੇ ਡਾਈਟ ਵਗੈਰਾ ਖਾ ਲਈ ਆਪਦੀ, ਆਪਾਂ ਗਏ ਆ ਥੱਕ। ਉਰਵਸ਼ੀ ਅੱਜ ਕੱਲ੍ਹ ਨੂੰ ਬਿਊਟੀ ਆ ਰਹੀ ਹੈ ਸ਼ੂਟਿੰਗ ਤੋਂ, ਗਿਫਟੀ ਅੱਜ ਗਿਆ ਲੈਣ ਸਵੇਰੇ ਉਹਨੂੰ। ਜੀ ਦੁਬਾਰੇ ਫੇਰ। ਜੀ, ਵਾਓ, ਬਹੁਤ ਵਧੀਆ। ਚਾਵਲ ਬੰਦ ਕਰ ਦਈਏ। ਇਹ ਹੈ ਜੀ ਕੜ੍ਹੀ ਬਣ ਰਹੀ ਆਪਣੀ, ਕੜ੍ਹੀ ਬਣਨ ਵਾਲੀ ਹੋਈ ਹੈ। ਆਪਾਂ ਇਹਨੂੰ ਹਿਲਾ ਚੁੱਕੇ ਹਾਂ, ਚਾਵਲ ਆਪਣੇ ਬਣ ਚੁੱਕੇ ਨੇ। ਬਹੁਤ ਵਧੀਆ ਜੀ, ਉਬਾਲੇ ਆ ਰਹੇ ਪੂਰੇ। ਬਸ ਤਕਰੀਬਨ ਬਣ ਹੀ ਚੁੱਕੀ ਆ। ਸਭ ਤੋਂ ਸੌਖੀ ਕੜ੍ਹੀ ਬਣਦੀ ਆ, ਬਸ ਥੋੜ੍ਹੇ ਪਕੌੜੇ ਪਕੌੜੇ ਪਾਉਣੇ ਹੋਣ ਤੇ ਫੇਰ ਥੋੜ੍ਹਾ ਜਿਹਾ ਔਖਾ ਕੰਮ ਹੋ ਜਾਂਦਾ ਹੈਗਾ। ਹੁਣ ਬਣ ਗਈ ਆ, ਆਪਾਂ ਇਹਨੂੰ ਥੋੜ੍ਹੀ ਦੇਰ ਢੱਕ ਦਿੰਦੇ ਹਾਂ। ਸੋ ਆਪਾਂ ਛੱਡਿਆ ਇਹਨੂੰ ਥੋੜ੍ਹਾ ਜਿਹਾ ਲਾ ਕੇ। ਚੁੱਕੀ ਆ, ਥੋੜ੍ਹੇ ਜਿਹੇ ਚਾਵਲ ਤੇ ਕੜ੍ਹੀ ਟੇਸਟ ਕਰ ਰਹੀ ਹਾਂ ਮੈਂ। ਨਮਕ ਘੱਟ ਸੀਗਾ, ਸੋ ਨਮਕ ਪਾਤਾ। ਖੱਟੀ ਬਣੀ ਆ, ਲੱਸੀ ਘਰ ਦੀ ਸੀਗੀ। ਮੈਂ ਕੜ੍ਹੀ ਚਾਵਲ ਖਾ ਲਏ ਬਸ ਥੋੜ੍ਹੇ ਜਿਹੇ, ਬਹੁਤ ਟੇਸਟ ਬਣੇ ਆ।
ਥੋੜ੍ਹੀ ਜਿਹੀ ਵੱਧ ਪੈ ਗਈ ਆ ਤੇ ਨਮਕ ਘੱਟ ਹੈ। ਮਿਰਚ ਨੂੰ ਤਾਂ ਹੁਣ ਕੱਢ ਨਹੀਂ ਸਕਦੇ, ਨਮਕ ਜ਼ਰੂਰ ਪਾ ਲਿਆ ਆਪਾਂ ਹੁਣ। ਬਹੁਤ ਟੇਸਟ ਆ, ਖੱਟੀ ਖੱਟੀ ਕੜ੍ਹੀ ਬਣੀ ਆ। ਖਾ ਕੇ ਰੋਟੀਆਂ ਨਹਾਉਣੇ, ਨਹਾ ਕੇ ਜਾ ਕੇ ਆਉਣੇ ਮੰਮੀ ਘਰੇ। ਇਹ ਘਰੇ ਆਈ ਆ ਮੇਰੀ, ਇੱਥੇ ਰੱਖ ਦੇ ਮੰਮੀ ਘਰੇ। ਚੱਲ ਰਿਹਾ ਪਾਠ। ਮੰਮੀ, ਪਾਠ ਸੁਣੀ ਜਾਂਦੀ ਆ?
ਹਾਂਜੀ।
ਐਂ ਲੈ ਬਸ। ਚਲੋ ਜੀ, ਪਾਠ ਹੋ ਗਿਆ।
ਗੁਣ ਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇ ਵਡਿਆ
ਗਰਮੀ ਬਹੁਤ, ਪੱਖਾ ਤਾਂ ਲਾ, ਗਰਮੀ ਲੱਗੀ। ਮੈਂ ਇਹ ਹੈ ਕਾਕਾ।
ਇਹ ਸੀਗਾ ਸਾਡਾ ਮੰਦਿਰ ਤੇ ਆ ਬੈਠੇ ਮੇਰੇ ਲੱਡੂ ਗੋਪਾਲ ਜੀ। ਸੋ
ਹਾਂ, ਉਹ ਠੀਕ ਆ। ਝਾਕੀਆਂ ਝੁਕੀਆਂ ਨਹੀਂ ਐਤਕੀ।
ਚੱਲ ਚੱਲ, ਛੋਟੀ ਬਣਾਵਾਂਗੇ, ਕੋਈ ਨਹੀਂ।
ਦੇਵ ਨੇ ਕਦੋਂ ਆਉਣਾ?
ਦੇਵ ਨੇ ਕੱਲ੍ਹ ਨੂੰ ਆਉਣਾ।
ਹੈਂ, ਸੱਚੀ?
ਲੈਣ ਗਿਆ ਹੋਇਆ ਗਿਫਟੀ। ਹਾਏ, ਜਾਨ ਪਈ ਕੁੜੀ ਦੇਵ ਦੀ ਸੁਣ ਕੇ। ਹੁਣ ਆਇਆ ਕਰੋਗੇ ਘਰੇ?
ਰੋਜ਼।
ਹਾਏ ਹਾਏ, ਰੋਜ਼ ਆਇਆ ਕਰਨਗੇ ਦੇਵ ਨੂੰ ਦੇਖਣ।
ਮੈਂ ਤਾਂ ਉਹਨੂੰ ਚੱਕਣ ਨੂੰ ਤਰਸੀ ਜਾਂਦੀ ਹਾਂ।
ਭਾਰੀ ਹੋਇਆ ਪਿਆ ਉਹਦਾ, 2 ਕਿਲੋ ਭਾਰ ਵਧ ਗਿਆ ਉੱਥੇ ਜਾ ਕੇ ਉਹਦਾ।
ਕੋਈ ਨਾ।
ਉਹਦੀ ਮੰਮੀ ਕਹਿੰਦੇ ਕਿਵੇਂ ਚੱਕਾਂ, ਮੁੱਛਾਂ ਵੀ ਆਈਆਂ ਪਈਆਂ ਉਹਦੇ। ਹੈਂ? ਕੁੜੀ ਤਾਂ ਦੇਖੀ ਹੈਗੀ, ਬਾਹਰ ਲਿਆਈ ਸੀ ਜਰਮਨ ਦੀ ਕੁੜੀ। ਸੈਂਡੀ ਦੀ ਕੁੜੀ ਦਾ ਰਿਸ਼ਤਾ ਕਰਨਾ ਕਹਿੰਦੀ ਮੈਂ ਦੇਵ ਨਾਲ। 3 ਸਾਲ ਵੱਡੀ ਹੈਗੀ। ਉਹ ਤਾਂ ਹੁਣ ਦੂਰ ਗਈ, 3 ਸਾਲ ਵੱਡੀ ਆ। ਹੋਰ।